ਮੁੱਖ ਮੰਤਰੀ ਹੋਏ ਪੰਜਾਬ ਦਾ, ਉਹਦਾ ਨਾਮ ਭਗਵੰਤ ਮਾਨ ਹੈ, ਸਿੰਘ ਹੈ ਨਹੀਂ ਵਿੱਚ, ਤੇ ਦਸਤਾਰ ਦੇ ਥੱਲੇ ਕੇਸ ਹੈ ਨਹੀਂ। ਇਹ ਪਹਿਲਾਂ ਤੁਸੀਂ ਵੇਖੋ, ਇਹ ਬਹਿਰੂਪੀਏ ਕਿਸ ਕਿਸਮ ਦੇ ਅਸੀਂ ਲੈ ਕੇ ਆਂਦੇ। ਨਾਂ ਵਿੱਚ ਦਸਮ ਪਿਤਾ ਨੇ ਜਿਹੜਾ ਹੁਕਮ ਜਾਰੀ ਕੀਤਾ ਸੀ, ਜਿਹੜਾ ਮੇਰਾ ਸਿੰਘ ਹੋਏਗਾ ਉਹਦੇ ਨਾਂ ਵਿੱਚ ਸਿੱਖ ਆਣਾ ਜ਼ਰੂਰੀ ਹੈ। ਇਹਦੇ ਨਾਂ ਵਿੱਚ ਸਿੰਘ ਹੈ ਨਹੀਂ ਤੇ ਦਸਤਾਰ ਥੱਲੇ ਕੇਸ ਹੈ ਨਹੀਂ। ਇਹ ਬਹਿਰੂਪੀਏ ਨੇ। ਹੁਣ ਤੁਸੀਂ ਵੇਖੋ, ਅੱਜ ਭਗਵੰਤ ਨਹੀਂ ਇੱਥੇ ਰਾਜ ਕਰ ਰਿਹਾ, ਅੱਜ ਰਾਜ ਸਹੀ ਮਾਇਨੇ ਦੇ ਵਿੱਚ ਕੇਜਰੀਵਾਲ ਕਰ ਰਿਹਾ। ਭਗਵੰਤ ਦੀ ਜਗ੍ਹਾ ਤੇ ਉਹਨੇ ਇੱਕ ਬੰਦਾ ਬਿਠਾਇਆ, ਉਹਦਾ ਨਾਮ ਹੈ ਵੈਭਵ ਕੁਮਾਰ, ਸਰਕਾਰ ਉਹ ਚਲਾ ਰਹੀ। ਜਿੰਨੇ ਮਹਿਕਮੇ ਨੇ ਇਹਨਾਂ ਨੂੰ ਜਾਂ ਮਨੀਸ਼ ਸਿਸੋਦੀਆ ਜੀ ਚਲਾ ਰਹੇ ਨੇ, ਜਾਂ ਸਤਿੰਦਰ ਜੈਨ ਜੀ ਚਲਾ ਰਹੇ ਨੇ, ਜਾਂ ਇਹਨਾਂ ਦਾ ਇੱਕ ਵਿਜੇ ਨਾਇਰ ਹੈ, ਉਹ ਬੰਦੇ ਚਲਾ ਰਹੇ ਨੇ। ਸਰਕਾਰੀ ਮਹਿਕਮਿਆਂ ਦੇ ਵਿੱਚ ਵੱਡੀ ਭਰਤੀ ਇਸ ਟਾਈਮ ਜਿਹੜੀ ਕੀਤੀ ਗਈ ਹੈ, ਉਹ ਗੈਰ ਪੰਜਾਬੀਆਂ ਦੀ ਭਰਤੀ ਹੈ। ਅੱਜ ਪੰਜਾਬ ਤੋਂ ਬਾਹਰਲੇ ਲੋਕ ਜਿਨ੍ਹਾਂ ਦਾ ਪੰਜਾਬ ਨਾਲ ਕੋਈ ਕਿਸਮ ਦਾ ਲਾਗ ਡਾਟ ਨਹੀਂ, ਉਹ ਬੰਦੇ ਇਸ ਟਾਈਮ ਪੰਜਾਬ ਤੇ ਰਾਜ ਕਰ ਰਹੇ। ਅੱਜ ਤੁਸੀਂ ਇਮਾਨਦਾਰੀ ਦੀ ਇਹ ਗੱਲ ਕਰਦੇ ਨੇ, ਤੁਸੀਂ ਇੱਥੇ ਵੱਡੀ ਤਾਦਾਦ 'ਚ ਮੇਰੇ ਵੀਰੋ ਬੈਠੇ ਹੋ, ਕੋਈ ਬਾਂਹ ਖੜੀ ਕਰਕੇ ਦੱਸੋ ਕਿੰਨੇ ਪਰਸੈਂਟ ਅੱਗੇ ਨਾਲੋਂ ਰਿਸ਼ਵਤ ਤਹਿਸੀਲਾਂ ਵਿੱਚ, ਥਾਣਿਆਂ ਵਿੱਚ ਤੇ ਹਰ ਦਫ਼ਤਰ 'ਚ ਵਧੀ ਹੈ। ਇਹ ਸਹੀ ਹੈ ਕਿ ਨਹੀਂ ਜੀ? ਅੱਠ ਅੱਠ ਦਸ ਦਸ ਗੁਣਾ ਇਹ ਰਿਸ਼ਵਤ ਅੱਗੇ ਨਾਲੋਂ ਥਾਣਿਆਂ ਵਿੱਚ ਵਧੀ ਹੈ, ਤਹਿਸੀਲਾਂ ਵਿੱਚ ਵਧੀ ਹੈ। ਰੋਜ਼ ਝੂਠ ਬੋਲਦੇ ਰਹਿੰਦੇ। ਨੌਕਰੀਆਂ ਵਿੱਚ ਸਾਡੀ ਸੁਣਵਾਈ ਕੋਈ ਨਹੀਂ, ਜ਼ਿੰਦਗੀ ਕਿਸੇ ਦੀ ਮਹਿਫੂਜ਼ ਨਹੀਂ, ਮਾਲ ਕਿਸੇ ਦਾ ਮਹਿਫੂਜ਼ ਨਹੀਂ। ਨਸ਼ਿਆਂ ਦੀ ਆਪਾਂ ਗੱਲ ਕਰਨੇ ਆ, ਹਰ ਗਲੀ ਦੇ ਵਿੱਚ, ਹਰ ਦੂਸਰੇ ਘਰ ਵਿੱਚ ਅੱਜ ਨਸ਼ਾ ਵੇਚ ਰਿਹਾ। ਕਿਸਾਨਾਂ ਨੂੰ ਮੈਂ ਪੁੱਛਣਾ ਚਾਹੁੰਦਾ, ਕਿਸਾਨ ਮੇਰੇ ਭਰਾ ਬੈਠੇ ਨੇ, ਝੋਨੇ ਦੀ ਪਿਛਲੀ ਫਸਲ ਦੇ ਵਿੱਚ ਤੁਹਾਡੇ ਦਾਸ ਨੇ ਸਾਰੀਆਂ ਮੰਡੀਆਂ ਦਾ ਦੌਰਾ ਕੀਤਾ। ਮੇਰੇ ਵੀਰੋ, ਇੱਥੇ ਕਿਸਾਨ ਭਰਾ ਬੈਠੇ ਨੇ, ਦੱਸੋ ਤੁਹਾਨੂੰ ਦੋ ਸੌ ਤੋਂ ਲੈ ਕੇ ਤਿੰਨ ਸੌ ਰੁਪਏ ਕੁਇੰਟਲ ਪਿੱਛੇ ਕੀ ਤੁਹਾਡੀ ਮੰਡੀਆਂ 'ਚ ਲੁੱਟ ਨਹੀਂ ਹੋਈ? ਪਹਿਲੀ ਗੱਲ ਤਾਂ ਮਹੀਨਾ ਫਸਲਾਂ ਨਹੀਂ ਚੁੱਕੀਆਂ, ਜੇ ਫਸਲਾਂ ਚੁੱਕੀਆਂ ਨੇ ਤੇ ਅਖੀਰ ਦੋ ਸੌ ਤੋਂ ਤਿੰਨ ਸੌ ਰੁਪਈਆ ਪਰ ਕੁਇੰਟਲ ਕੱਟ ਲਾਇਆ। ਤਕਰੀਬਨ ਚਾਰ ਤੋਂ ਪੰਜ ਹਜ਼ਾਰ ਕਰੋੜ ਦਾ ਵੱਡੇ ਪੈਮਾਨੇ ਤੇ ਸਕੈਮ ਕੀਤਾ ਗਿਆ। ਫੇਰ ਗੱਲ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਕਰਨੇ ਆ। ਦਸਤਾਰ ਜ਼ਰੂਰ ਉਸ ਰੰਗ ਦੀ ਬੰਨ੍ਹ ਲਈ, ਬਟ ਨਾਂ ਜ਼ਰੂਰ ਉਹਨਾਂ ਦਾ ਲਿਆ, ਡਾਕਟਰ ਅੰਬੇਦਕਰ ਸਾਹਿਬ ਦਾ ਨਾਂ ਲਿਆ, ਬਟ ਕੰਮ ਸਾਰੇ ਉਲਟ ਕੀਤੇ। ਅੱਜ ਵੇਖੋ, ਭਾਰੀ ਅਫਸੋਸ ਨਾਲ, ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਮੇਰੇ ਵੀਰੋ, ਮੁੱਖ ਮੰਤਰੀ ਹੋਏ ਪੰਜਾਬ ਦਾ, ਉਹਦੇ ਨਾਂ ਵਿੱਚ ਸਿੰਘ ਨਾ ਹੋਏ। ਪੰਜਾਬ ਦਾ ਮੁੱਖ ਮੰਤਰੀ, ਉਹਦਾ ਨਾਂ ਭਗਵੰਤ ਮਾਨ ਹੈ, ਸਿੰਘ ਹੈ ਨਹੀਂ ਵਿੱਚ, ਤੇ ਦਸਤਾਰ ਦੇ ਥੱਲੇ ਕੇਸ ਹੈ ਨਹੀਂ। ਇਹ ਪਹਿਲਾਂ ਤੁਸੀਂ ਵੇਖੋ, ਇਹ ਬਹਿਰੂਪੀਏ ਕਿਸ ਕਿਸਮ ਦੇ ਅਸੀਂ ਲੈ ਕੇ ਆਂਦੇ। ਨਾਂ ਵਿੱਚ ਦਸਮ ਪਿਤਾ ਨੇ ਜਿਹੜਾ ਹੁਕਮ ਜਾਰੀ ਕੀਤਾ ਸੀ, ਜਿਹੜਾ ਮੇਰਾ ਸਿੰਘ ਹੋਏਗਾ ਉਹਦੇ ਨਾਂ ਵਿੱਚ ਸਿੱਖ ਆਣਾ ਜ਼ਰੂਰੀ ਹੈ, ਇਹਦੇ ਨਾਂ ਵਿੱਚ ਸਿੰਘ ਹੈ ਨਹੀਂ ਤੇ ਦਸਤਾਰ ਥੱਲੇ ਕੇਸ ਹੈ ਨਹੀਂ। ਇਹ ਬਹਿਰੂਪੀਏ ਨੇ। ਅੱਜ ਤੁਸੀਂ ਇਮਾਨਦਾਰੀ ਦੀ ਇਹ ਗੱਲ ਕਰਦੇ ਨੇ, ਤੁਸੀਂ ਇੱਥੇ ਵੱਡੀ ਤਾਦਾਦ 'ਚ ਮੇਰੇ ਵੀਰੋ ਬੈਠੇ ਹੋ, ਕੋਈ ਬਾਂਹ ਖੜੀ ਕਰਕੇ ਦੱਸੋ ਕਿੰਨੇ ਪਰਸੈਂਟ ਅੱਗੇ ਨਾਲੋਂ ਰਿਸ਼ਵਤ ਤਹਿਸੀਲਾਂ ਵਿੱਚ, ਥਾਣਿਆਂ ਵਿੱਚ ਤੇ ਹਰ ਦਫ਼ਤਰ 'ਚ ਵਧੀ ਹੈ। ਇਹ ਸਹੀ ਹੈ ਕਿ ਨਹੀਂ ਜੀ? ਅੱਠ ਅੱਠ ਦਸ ਦਸ ਗੁਣਾ ਇਹ ਰਿਸ਼ਵਤ ਅੱਗੇ ਨਾਲੋਂ ਥਾਣਿਆਂ ਵਿੱਚ ਵਧੀ ਹੈ, ਤਹਿਸੀਲਾਂ ਵਿੱਚ ਵਧੀ ਹੈ। ਰੋਜ਼ ਝੂਠ ਬੋਲਦੇ ਰਹੇ। ਹੁਣ ਤੁਸੀਂ ਵੇਖੋ, ਅੱਜ ਭਗਵੰਤ ਨਹੀਂ ਇੱਥੇ ਰਾਜ ਕਰ ਰਿਹਾ, ਅੱਜ ਰਾਜ ਸਹੀ ਮਾਇਨੇ ਦੇ ਵਿੱਚ ਕੇਜਰੀਵਾਲ ਕਰ ਰਿਹਾ। ਭਗਵੰਤ ਦੀ ਜਗ੍ਹਾ ਤੇ ਉਹਨੇ ਇੱਕ ਬੰਦਾ ਬਿਠਾਇਆ, ਉਹਦਾ ਨਾਮ ਹੈ ਵੈਭਵ ਕੁਮਾਰ, ਸਰਕਾਰ ਉਹ ਚਲਾ ਰਿਹਾ। ਜਿੰਨੇ ਮਹਿਕਮੇ ਨੇ ਇਹਨਾਂ ਨੂੰ ਜਾਂ ਮਨੀਸ਼ ਸਿਸੋਦੀਆ ਜੀ ਚਲਾ ਰਹੇ ਨੇ, ਜਾਂ ਸਤਿੰਦਰ ਜੈਨ ਜੀ ਚਲਾ ਰਹੇ ਨੇ, ਜਾਂ ਇਹਨਾਂ ਦਾ ਇੱਕ ਵਿਜੇ ਨਾਇਰ ਹੈ, ਉਹ ਬੰਦੇ ਚਲਾ ਰਹੇ ਨੇ। ਸਰਕਾਰੀ ਮਹਿਕਮਿਆਂ ਦੇ ਵਿੱਚ ਵੱਡੀ ਭਰਤੀ ਇਸ ਟਾਈਮ ਜਿਹੜੀ ਕੀਤੀ ਗਈ ਹੈ, ਉਹ ਗੈਰ ਪੰਜਾਬੀਆਂ ਦੀ ਭਰਤੀ ਹੈ। ਅੱਜ ਪੰਜਾਬ ਤੋਂ ਬਾਹਰਲੇ ਲੋਕ, ਜਿਨ੍ਹਾਂ ਦਾ ਪੰਜਾਬ ਨਾਲ ਕੋਈ ਕਿਸਮ ਦਾ ਲਾਗ ਡਾਟ ਨਹੀਂ, ਉਹ ਬੰਦੇ ਇਸ ਟਾਈਮ ਪੰਜਾਬ ਤੇ ਰਾਜ ਕਰ ਰਹੇ। ਕਿਸਾਨਾਂ ਨੂੰ ਮੈਂ ਪੁੱਛਣਾ ਚਾਹੁੰਦਾ, ਕਿਸਾਨ ਮੇਰੇ ਭਰਾ ਬੈਠੇ ਨੇ, ਝੋਨੇ ਦੀ ਪਿਛਲੀ ਫਸਲ ਦੇ ਵਿੱਚ ਤੁਹਾਡੇ ਦਾਸ ਨੇ ਸਾਰੀਆਂ ਮੰਡੀਆਂ ਦਾ ਦੌਰਾ ਕੀਤਾ। ਮੇਰੇ ਵੀਰੋ, ਇੱਥੇ ਕਿਸਾਨ ਭਰਾ ਬੈਠੇ ਨੇ, ਦੱਸੋ ਤੁਹਾਨੂੰ ਦੋ ਸੌ ਤੋਂ ਲੈ ਕੇ ਤਿੰਨ ਸੌ ਰੁਪਏ ਕੁਇੰਟਲ ਪਿੱਛੇ ਕੀ ਤੁਹਾਡੀ ਮੰਡੀਆਂ 'ਚ ਲੁੱਟ ਨਹੀਂ ਹੋਈ? ਪਹਿਲੀ ਗੱਲ ਤਾਂ ਮਹੀਨਾ ਫਸਲਾਂ ਨਹੀਂ ਚੁੱਕੀਆਂ, ਜੇ ਫਸਲਾਂ ਚੁੱਕੀਆਂ ਨੇ ਤੇ ਅਖੀਰ ਦੋ ਸੌ ਤੋਂ ਤਿੰਨ ਸੌ ਰੁਪਈਆ ਪਰ ਕੁਇੰਟਲ ਕੱਟ ਲਾਇਆ। ਤਕਰੀਬਨ ਚਾਰ ਤੋਂ ਪੰਜ ਹਜ਼ਾਰ ਕਰੋੜ ਦਾ ਵੱਡੇ ਪੈਮਾਨੇ ਤੇ ਸਕੈਮ ਕੀਤਾ ਗਿਆ। ਅੱਜ ਵੀ ਮੇਰੇ, ਕਿਉਂਕਿ ਏਰੀਆ ਜਿਹੜਾ ਇਹ ਗੰਨੇ ਨਾਲ ਜੁੜਿਆ, ਸਾਡਾ ਏਰੀਆ ਵੀ ਗੰਨੇ ਨਾਲ ਜੁੜਿਆ, ਕੋਈ ਸੱਠ ਪੈਂਹਠ ਰੁਪਏ ਫੀ ਕੁਇੰਟਲ ਕਿਸਾਨਾਂ ਦੇ ਜਿਹੜੀਆਂ ਸਰਕਾਰੀ ਮਿੱਲਾਂ ਨੂੰ ਤੁਹਾਡਾ ਗੰਨਾ ਜਾ ਰਿਹਾ, ਉਹਦੇ ਅਜੇ ਪੈਸੇ ਕਿਸਾਨਾਂ ਨੂੰ ਨਹੀਂ ਮਿਲਦੇ। ਨੌਕਰੀਆਂ ਵਿੱਚ ਸਾਡੀ ਸੁਣਵਾਈ ਕੋਈ ਨਹੀਂ, ਜ਼ਿੰਦਗੀ ਕਿਸੇ ਦੀ ਮਹਿਫੂਜ਼ ਨਹੀਂ, ਮਾਲ ਕਿਸੇ ਦਾ ਮਹਿਫੂਜ਼ ਨਹੀਂ। ਨਸ਼ਿਆਂ ਦੀ ਆਪਾਂ ਗੱਲ ਕਰਨੇ ਆ, ਹਰ ਗਲੀ ਦੇ ਵਿੱਚ, ਹਰ ਦੂਸਰੇ ਘਰ ਵਿੱਚ ਅੱਜ ਨਸ਼ਾ ਵਿਕ ਰਿਹਾ।
ਤੋ ਇਸ ਗੱਲ ਕਾਰਨ ਸਾਨੂੰ ਅੱਜ ਇਕੱਠੇ ਹੋਣ ਦੀ ਲੋੜ, ਇਕੱਠੇ ਹੋਈਏ, ਸਮੁੱਚੇ ਪੰਜਾਬ ਨੂੰ ਇਕੱਠੇ ਹੋਣ ਦੀ ਲੋੜ ਹੈ ਮੇਰੇ ਵੀਰੋ। ਅੱਜ ਪੰਜਾਬੀਅਤ ਨੂੰ ਬਚਾਉਣ ਦੀ ਲੋੜ। ਅੱਜ ਸਾਡੀ ਪਛਾਣ, ਸਾਡੇ ਨੌਜਵਾਨ ਬੱਚੇ ਜਿਹੜੇ ਨੇ ਵੱਡੇ ਪੈਮਾਨੇ ਤੇ ਆਪਣੇ ਪਿੰਡ, ਆਪਣਾ ਸੂਬਾ, ਆਪਣਾ ਦੇਸ਼ ਛੱਡ ਕੇ ਬਾਹਰਲੇ ਮੁਲਕਾਂ ਚਲੇ ਗਏ। ਆਦੀਆ ਜੀ, ਦੁਆਬੇ ਦੇ ਵਿੱਚ ਤੇ ਪਹਿਲੇ ਹੀ ਕੋਈ ਨੌਜਵਾਨ ਬੱਚਾ ਨਹੀਂ ਰਹਿ ਗਿਆ। ਅਸੀਂ ਆਪਣੇ ਪਿੰਡਾਂ 'ਚ ਵੀ ਫਿਰਨੇ ਆ ਤੇ ਬਹੁਤ ਥੋੜੇ ਨੌਜਵਾਨ ਨੇ, ਨਿਰੇ ਬਜ਼ੁਰਗ ਹੀ ਰਹਿ ਗਏ ਨੇ, ਸਾਰੇ ਦੇ ਸਾਰੇ ਬਾਹਰਲੇ ਮੁਲਕਾਂ ਚਲੇ ਗਏ। ਇਸ ਗੱਲ ਕਾਰਨ ਕਿਉਂਕਿ ਪੰਜਾਬੀਆਂ ਦੀ ਗਿਣਤੀ ਘਟ ਰਹੀ ਹੈ, ਸਾਨੂੰ ਆਪਣੀ ਜਿਹੜੀ ਪਹਿਚਾਣ ਹੈ ਉਹਨੂੰ ਬਚਾਉਣ ਦੀ ਅੱਜ ਲੋੜ ਪੈ ਰਹੀ ਹੈ। ਸਾਨੂੰ ਆਪਣੀ ਪਹਿਚਾਣ, ਆਪਣਾ ਪਹਿਰਾਵਾ, ਆਪਣੀ ਮਾਂ ਬੋਲੀ ਪੰਜਾਬੀ, ਆਪਣਾ ਖਾਣਾ, ਆਪਣੀ ਤਹਿਜ਼ੀਬ ਨੂੰ ਅੱਜ ਬਚਾਉਣ ਦੀ ਲੋੜ, ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਕਾਂਗਰਸ ਤੋਂ ਇਲਾਵਾ ਕੋਈ ਵੀ ਚੰਗੀ ਲੀਡਰਸ਼ਿਪ ਸੂਬੇ ਨੂੰ ਦੇ ਨਹੀਂ ਸਕਦਾ। ਤੋ ਇਸ ਗੱਲ ਕਾਰਨ ਇਸ ਇਕੱਠ ਦੇ ਵਿੱਚ ਇਹਦਾ ਮਕਸਦ ਹੀ ਇਕੱਠ ਦਾ ਇਹ ਹੈ ਕਿ ਅਸੀਂ ਡਾਕਟਰ ਅੰਬੇਦਕਰ ਸਾਹਿਬ, ਸ਼ਹੀਦ ਆਜ਼ਮ ਭਗਤ ਸਿੰਘ, ਸਾਡੇ ਮਹਾਨ ਸ਼ਹੀਦਾਂ ਦੀ ਜਿਹੜੀ ਸੋਚ ਹੈ, ਉਸ ਸੋਚ ਨਾਲ ਜੁੜਿਆ ਹੋਇਆ ਜਿਹੜਾ ਸਾਡਾ ਕਨਸਟੀਟਿਊਸ਼ਨ ਹੈ, ਸਾਡਾ ਸੰਵਿਧਾਨ ਹੈ, ਉਹਦੇ ਮੁਤਾਬਕ ਇਹ ਦੇਸ਼ ਚੱਲੇਗਾ ਤੇ ਸਾਡਾ ਸੂਬਾ ਚੱਲੇਗਾ। ਸੋ ਮੈਂ ਇੱਕ ਵਾਰ ਫੇਰ ਤੁਹਾਨੂੰ ਦਿਲੀ ਮੁਬਾਰਕਬਾਦ ਪੇਸ਼ ਕਰਨਾ ਕਿ ਵੱਡੇ ਪੈਮਾਨੇ ਤੇ ਤੁਸੀਂ ਸਾਰੇ ਇਕੱਤਰਿਤ ਹੋਏ ਹੋ, ਸਾਨੂੰ ਮੌਕਾ ਦਿੱਤਾ ਸੀ ਤੁਹਾਡੇ ਨਾਲ ਆਪਣੀ ਗੱਲ ਸਾਂਝੀ ਕਰ ਸਕੀਏ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਆਦੀਆ ਸਾਹਿਬ ਤੁਹਾਨੂੰ, ਤੁਹਾਡੀ ਸਾਰੀ ਟੀਮ ਨੂੰ, ਆਪਣੇ ਸਾਰੇ ਜ਼ਿਲ੍ਹੇ ਦੀ ਲੀਡਰਸ਼ਿਪ ਨੂੰ ਬਹੁਤ ਸ਼ੁਕਰਾਨਾ ਕਰਨਾ ਚਾਹੁੰਦਾ। ਤੁਸੀਂ ਬਹੁਤ ਸਾਡਾ ਇਸਤਕਬਾਲ ਕੀਤਾ, ਸਾਨੂੰ ਪਿਆਰ ਕੀਤਾ, ਸਾਨੂੰ ਇੱਜ਼ਤ ਦਿੱਤੀ ਹੈ, ਫੁੱਲਾਂ ਨਾਲ ਤੁਸੀਂ ਸਾਨੂੰ welcome ਕੀਤਾ। ਬਹੁਤ ਬਹੁਤ ਤੁਹਾਡਾ ਸਾਰੇ ਵੀਰਾਂ ਦਾ, ਸਾਡੀਆਂ ਭੈਣਾਂ ਦਾ, ਸਾਡੀਆਂ ਮਾਤਾਵਾਂ ਦਾ ਬਹੁਤ ਬਹੁਤ ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।